ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਮਹਾਨ ਕਵੀ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਜੀ ਦਾ ਇਤਿਹਾਸ ਬਹੁਤ ਸੁੰਦਰ ਲਿਖਣਾ ਕੀਤਾ ਹੈ, ਉਹਨਾਂ ਦੇ ਇੱਕ ਸ਼ੇਰ ਬਾਰੇ ਵਿਚਾਰ ਕਰਾਂਗੇ, ਅੱਖਰੀ ਅਰਥ ਸਰਵਣ ਕਰਾਂਗੇ, ਜੋ ਸਰਸਾ ਦਰਿਆ ਦੇ ਕੰਢੇ ਤੇ ਪਰਿਵਾਰ ਵਿਛੋੜਾ ਪਿਆ ਹੈ, ਉਹਦੇ ਬਾਬਤ ਕਵੀ ਜੀ ਦੇ ਕੀ ਖਿਆਲ ਹਨ, ਕਵੀ ਜੀ ਕੀ ਲਿਖਦੇ ਹਨ। ਮਹਾਨ ਕਵੀ ਹਕੀਮ ਅੱਲਾ ਯਾਰ ਖਾਂ ਜੋਗੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਬਾਬਤ ਲਿਖਿਆ ਹੈ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੁਰੂ ਗੋਬਿੰਦ ਸਿੰਘ ਕੀ ਉਹ ਤਾਰੀਫ ਕਮ ਹੈ। ਕਹਿੰਦੇ ਜਿੰਨੀ ਵੀ ਤਾਰੀਫ ਕਰ ਲਈਏ ਉਹ ਕਲਗੀਧਰ ਪਾਤਸ਼ਾਹ ਥੋੜ੍ਹੀ ਆ। ਤੇ ਕਵੀ ਅੱਲਾ ਯਾਰ ਖਾਂ ਜੋਗੀ ਨੇ ਵੀ ਬਹੁਤ ਤਾਰੀਫ ਲਿਖੀ ਹੈ ਗੰਜ ਸ਼ਹੀਦਾਂ ਵਿੱਚ, ਸ਼ਹੀਦਾਨ ਵਫਾ ਵਿੱਚ। ਇਹ ਦੋ ਜਿਹੜੀਆਂ ਕਿਤਾਬਾਂ ਆਪਾਂ ਨੂੰ ਮਿਲਦੀਆਂ ਹਨ ਕਵੀ ਜੀ ਦੀਆਂ। ਵੱਖ-ਵੱਖ ਵਿਦਵਾਨ ਕਥਾਵਾਚਕ ਪ੍ਰਚਾਰਕ ਦੇ ਸ਼ੇਰ ਅਕਸਰ ਹੀ ਸਾਕਾ ਚਮਕੌਰ, ਸਾਕਾ ਸਰਹੰਦ ਇਹਦੇ ਬਾਬਤ ਬੋਲਦੇ ਹਨ। ਸੋ ਆਪਾਂ ਇਹ ਵਿਚਾਰ ਕਰੀਏ, ਸਰਸਾ ਦਰਿਆ ਦੇ ਕੰਢੇ ਤੇ ਪਰਿਵਾਰ ਵਿਛੜਦਾ ਹੈ, ਉਸ ਬਾਬਤ ਕਵੀ ਜੀ ਕੀ ਬਿਆਨ ਕਰਦੇ ਹਨ, ਕਿਸ ਤਰ੍ਹਾਂ ਦਾ ਸੀਨ ਸੀ, ਉਹ ਆਪਾਂ ਆਪਣੇ ਦਿਮਾਗ ਦੇ ਵਿੱਚ ਲਿਆਈਏ, ਮਨ ਦੇ ਵਿੱਚ ਲਿਆਈਏ, ਧਿਆਨ ਲੈ ਕੇ ਜਾਈਏ ਸਰਸਾ ਦਰਿਆ ਦੇ ਕੰਢੇ ਤੇ ਕਿਸ ਤਰ੍ਹਾਂ ਦਾ ਸਮਾਂ ਸੀ। ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਦੂਰੋਂ ਜਦੋਂ ਦਰਿਆ ਦੇ ਕਿਨਾਰੇ ਜਿਹੜੇ ਨਜ਼ਰ ਆਏ, ਦਿਖੇ। ਡੂਬੇ ਹੋਏ ਸਰਸਾ ਮੇ ਪਿਆਰੇ ਨਜ਼ਰ ਆਏ। ਸਰਸਾ 'ਚ ਜਿਹੜੇ ਨੇ ਪੰਜ ਪਿਆਰਿਆਂ ਵਿੱਚੋਂ, ਆਪਣੇ ਸਿੱਖਾਂ ਵਿੱਚੋਂ ਇਹ ਡੁੱਬੇ ਹੋਏ ਨਜ਼ਰ ਆਏ, ਸਾਹਿਬਜ਼ਾਦਿਆਂ ਵਿੱਚੋਂ। ਇਹ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ। ਕਹਿੰਦੇ ਕੀ ਵੇਖਦੇ ਆ ਕਵੀ ਜੀ? ਕਹਿੰਦੇ ਇਹ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ। ਕਹਿੰਦੇ ਬੜੇ ਰੋਹ ਵਿੱਚ ਨੇ, ਬੜੇ ਵੀਰ ਰਸ ਦੇ ਵਿੱਚ ਨੇ।
ਪੰਜ ਪਿਆਰੇ, ਸਿੱਖ, ਸਾਹਿਬਜ਼ਾਦੇ, ਗੁਰੂ ਸਾਹਿਬ ਜੀ ਬੜੇ ਬੀਰ ਰਸ ਦੇ ਵਿੱਚ ਨੇ। ਇਹ ਦੇਖ ਕੇ ਵਿਗੜੇ ਹੋਏ ਸਾਰੇ ਨਜ਼ਰ ਆਏ, ਇਹ ਸਾਰੇ ਨਜ਼ਰ ਆਏ, ਕਵੀ ਜੀ ਕਹਿ ਰਹੇ ਨੇ। ਵਿਫਰੇ ਹੋਏ ਸਤਿਗੁਰ ਕੇ ਦੁਲਾਰੇ ਨਜ਼ਰ ਆਏ। ਜਿਸ ਤਰ੍ਹਾਂ ਸਾਧ ਸੰਗਤ ਜੀ ਜ਼ਖਮੀ ਸ਼ੇਰ ਹੁੰਦੇ ਨਾ, ਹੋਰ ਉਹ ਕ੍ਰੋਧ ਵਿੱਚ ਆ ਜਾਂਦੇ, ਗੁੱਸੇ ਵਿੱਚ ਆ ਜਾਂਦੇ ਆ, ਹੋਰ ਬੀਰ ਰਸ ਆ ਜਾਂਦਾ, ਹੋਰ ਗੁੱਸਾ ਆਉਂਦਾ। ਇਸ ਤਰ੍ਹਾਂ ਕਹਿੰਦੇ ਜ਼ਖਮੀ ਸ਼ੇਰਾਂ ਦੇ ਨਹੀਂ ਬਿਫਰੇ ਹੋਏ ਸਤਿਗੁਰ ਕੇ ਦੁਲਾਰੇ ਨਜ਼ਰ ਆਏ। ਪੁੱਤਰ ਕਲਗੀਧਰ ਪਾਤਸ਼ਾਹ ਜੀ ਦੇ ਇਹ ਨਜ਼ਰ ਆਏ ਜ਼ਖਮੀ ਸ਼ੇਰਾਂ ਦੇ ਵਾਂਗੂ। ਕੀ ਕਹਿ ਰਹੇ ਨੇ? ਪਾਪੀਆਂ ਨੇ, ਵੈਰੀਆਂ ਨੇ ਜਦ ਹਮਲਾ ਕਰ ਦਿੱਤਾ ਪਿੱਛੋਂ, ਸਹੁੰਆਂ ਖਾ ਕੇ ਵੀ, ਕੁਰਾਨ ਦੀਆਂ ਸਹੁੰਆਂ ਖਾ ਕੇ, ਆਟੇ ਦੀਆਂ ਗਊਆਂ ਬਣਾ ਕੇ ਸਹੁੰਆਂ ਖਾ ਕੇ, ਫਿਰ ਵੀ ਜਦੋਂ ਮੁੱਕਰ ਗਏ ਉਹ। ਵਿਸਤਾਰ ਬਹੁਤ ਲੰਬਾ ਹੈ, ਮੈਂ ਟੂਕ ਮਾਤਰ ਬੇਨਤੀ ਕਰਨੀ ਹੈ। ਤੇ ਕੀ ਕਹਿ ਰਹੇ ਨੇ ਸਾਹਿਬਜ਼ਾਦੇ? ਕਵੀ ਜੀ ਕਹਿ ਰਹੇ ਨੇ, ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ, ਸਾਹਿਬਜ਼ਾਦੇ ਕਹਿ ਰਹੇ ਨੇ, ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇਂ ਰਣ ਕੀ। ਕਹਿੰਦੇ ਸਾਨੂੰ ਰਣ ਦੀ ਇਜਾਜ਼ਤ ਨਹੀਂ ਹੈ ਕਲਗੀਧਰ ਪਾਤਸ਼ਾਹ ਨੇ ਦਿੱਤੀ। ਮਿੱਟੀ ਤੱਕ ਉਡਾ ਸਕਤੇ ਹੈ ਦੁਸ਼ਮਣ ਕੇ ਚਮਨ ਕੀ। ਚਮਨ ਕਹਿੰਦੇ ਨੇ ਬਾਗ। ਇਹ ਦੁਸ਼ਮਣ ਰੂਪੀ ਬਾਗ ਜਿਹੜਾ ਸਾਡੇ ਤੇ ਸੈਨਾ ਚੜ੍ਹ ਕੇ ਆਈ ਨਾ, ਇਹਨਾਂ ਦੇ ਅਸੀਂ ਮਿੱਟੀ ਤੱਕ ਉਡਾ ਸਕਦੇ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹਨਾਂ ਦੀ ਮਿੱਟੀ ਤੱਕ ਕਹਿਣ ਤੋਂ ਭਾਵ ਇਹਨਾਂ ਨੂੰ ਖਾਕ ਕਰ ਸਕਦੇ ਸੀ, ਇਹਨਾਂ ਨੂੰ ਜਿਹੜਾ ਹੈ ਮਿੱਟੀ ਵਿੱਚ ਮਿਲਾ ਸਕਦੇ ਸੀ। ਇੰਨਾ ਵੇਖੋ ਬੀਰ ਰਸ ਸੀ। ਇਹ ਬੀਰ ਰਸ ਕਿੱਥੋਂ ਸੀ? ਬੰਦਗੀ ਵਿੱਚੋਂ ਸੀ, ਭਗਤੀ ਵਿੱਚੋਂ ਸੀ, ਨਿਤਨੇਮ ਵਿੱਚੋਂ ਸੀ। ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇਂ ਰਣ ਕੀ, ਜੰਗ ਦੇ ਮੈਦਾਨ ਦੀ, ਮਿੱਟੀ ਤੱਕ ਉਡਾ ਸਕਤੇ ਹੈਂ ਦੁਸ਼ਮਣ ਕੇ ਚਮਨ ਕੀ। ਇਹ ਵੇਖੋ ਕਿੰਨਾ ਸੁੰਦਰ ਸਾਧ ਸੰਗਤ ਜੀ, ਇਹ ਉਹ ਸਰਸਾ ਦਾ ਦਰਿਆ ਦਾ ਕੰਢਾ ਜਿਹੜਾ ਹੈ, ਪਰਿਵਾਰ ਵਿਛੋੜਾ, ਉਹ ਵੇਖੋ ਕਿੰਨਾ ਸੁੰਦਰ ਬਿਆਨ ਕੀਤਾ ਅੱਲਾ ਯਾਰ ਖਾਂ ਜੋਗੀ ਜੀ ਨੇ। ਵਾਕਈ ਬਹੁਤ ਤਾਰੀਫ ਲਿਖੀ ਹੈ ਕਲਗੀਧਰ ਪਾਤਸ਼ਾਹ ਜੀ। ਧੰਨ ਆਖੋ ਕਵੀ ਜੀ ਨੂੰ, ਜੋਗੀ ਜੀ ਨੂੰ ਧੰਨ ਆਖੋ, ਜਿਨ੍ਹਾਂ ਨੇ ਇੰਨੀ ਵਡਿਆਈ ਕਲਗੀਧਰ ਪਾਤਸ਼ਾਹ ਜੀ ਦੀ ਕੀਤੀ ਹੈ।
ਸਿੱਖ ਤਾਂ ਕਰਨ ਕਰਨ ਸਾਧ ਸੰਗਤ ਜੀ, ਗੈਰ ਸਿੱਖ ਵੇਖੋ ਵਡਿਆਈ ਕਰ ਰਿਹਾ ਹੈ। ਕਿੱਡੀ ਵੱਡੀ ਇਹ ਗੱਲ ਹੈ। ਤੇ ਕਿੰਨੀ ਕਵੀ ਜੀ ਦੇ ਪਿੱਛੇ ਬੰਦਗੀ ਹੋਵੇਗੀ, ਭਗਤੀ ਹੋਵੇਗੀ, ਕਿੰਨਾ ਉਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨਾਲ ਪਿਆਰ ਹੋਵੇਗਾ, ਇਹ ਆਪਾਂ ਸਾਫ਼ ਦੇਖ ਸਕਦੇ ਹਾਂ ਉਹਨਾਂ ਦੀ ਲਿਖਤਾਂ ਦੇ ਵਿੱਚੋਂ। ਸੋ ਇਹ ਆਪਾਂ ਇੱਕ ਸ਼ੇਰ ਦੀ ਵਿਚਾਰ ਅੱਜ ਕੀਤੀ ਆ, ਕੇਵਲ ਅੱਖਰੀ ਅਰਥ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ, ਅੱਗੇ ਸੁਮੱਤ ਬਖਸ਼ਣੀ, ਗੁਰੂ ਸਾਹਿਬ ਜੀ ਕਿਰਪਾ ਕਰਨ। ਰਹਿੰਦੇ ਸ਼ੇਰ ਵੀ ਆਪਾਂ ਕੁਛ ਕੁ ਜਿਹੜੇ ਹੈਗੇ ਵਿੱਚੋਂ ਉਹਨਾਂ ਦੇ ਵਿਚਾਰ ਆਪਾਂ ਅੱਗੇ ਚੱਲ ਕਰਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।